ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸੋ ਹੋਪ ਸੋ ਤੁਸੀਂ ਬਹੁਤ ਵਧੀਆ ਹੋਵੋਗੇ, ਬਾਬਾ ਜੀ ਤੁਹਾਨੂੰ ਖੁਸ਼ ਰੱਖਣ। ਸੋ ਮੈਂ ਨਾ ਰਾਤ ਨੂੰ ਇਮਲੀ ਭੇਈ ਸੀਗੀ, ਇਮਲੀ ਦੀ ਚਟਨੀ ਬਣਾਉਣੀ ਸੀਗੀ। ਮੈਂ ਮੋਸਟਲੀ ਬਣਾ ਕੇ ਹੀ ਰੱਖਨੀ ਆ, ਮੈਂ ਬਾਜ਼ਾਰੋਂ ਨਹੀਂ ਲੈ ਕੇ ਆਉਂਦੀ ਹੈਗੀ, ਉਹ ਮੈਨੂੰ ਵਧੀਆ ਨਹੀਂ ਲੱਗਦੀ ਹੈਗੀ, ਬਹੁਤ ਮਿੱਠੀ ਹੁੰਦੀ ਹੈ। ਸੋ ਮੈਂ ਨਾ ਹਮੇਸ਼ਾ ਘਰੇ ਹੀ ਬਣਾਉਣੀ ਆ ਤੇ ਮੇਰੀ ਇਮਲੀ ਦੀ ਚਟਨੀ ਕਦੀ ਖਰਾਬ ਨਹੀਂ ਹੁੰਦੀ। ਮੇਰੀ ਇਮਲੀ ਦੀ ਚਟਨੀ ਇੱਕ ਵੀ ਪੂਰਾ ਸਾਲ ਸਾਲ ਕੱਟ ਜਾਂਦੀ ਹੈ। ਸੋ ਮੈਂ ਇਹਨੂੰ ਹਮੇਸ਼ਾ ਘਰ ਬਣਾ ਕੇ ਹੀ ਰੱਖਨੀ ਆ, ਮੈਨੂੰ ਵਧੀਆ ਲੱਗਦੀ ਹੈ। ਬਾਜ਼ਾਰੋਂ ਲਿਆਉਣ ਦੀ ਬਜਾਏ ਨਾ ਆਪਣੀ ਘਰੇ ਬਣਾਈ ਹੋਵੇ ਨਾ, ਪਤਾ ਹੁੰਦਾ ਆਪਾਂ ਉਹਦੇ ਵਿੱਚ ਕੀ ਕੀ ਪਾਇਆ। ਸੋ ਮੈਂ ਰਾਤੀ ਹੀ ਇਮਲੀ ਭੇ ਕੇ ਰੱਖ ਦਿੱਤੀ ਸੀ ਤੇ ਹੁਣ ਆਪਾਂ ਬਣਾਵਾਂਗੇ ਇਮਲੀ ਦੀ ਚਟਨੀ। ਸੋ ਇਹਦੇ ਲਈ ਆਪਾਂ ਕੀ ਕੀ ਲੈਣਾ? ਆਪਾਂ ਨੂੰ ਚਾਹੀਦਾ ਹੈ ਨਮਕ, ਤੇ ਨਾਲ ਹੀ ਮੈਂ ਇਹਦੇ ਵਿੱਚ ਇੱਕ ਵੱਡੀ ਇਲਾਚੀ ਪਾਵਾਂਗੀ, ਭੁੰਨਿਆ ਹੋਇਆ ਜੀਰਾ ਹੈ ਮੇਰੇ ਕੋਲ, ਰੈੱਡ ਜਿਹੜੀ ਲਾਲ ਮਿਰਚ ਹੁੰਦੀ ਹੈ, ਥੋੜ੍ਹੀ ਜਿਹੀ ਕਾਲੀ ਮਿਰਚ, ਆਪਣੇ ਕੋਲ ਸ਼ੱਕਰ ਜਾਂ ਗੁੜ ਤੁਹਾਡੇ ਕੋਲ ਜੋ ਵੀ ਹੋਏ, ਤੇ ਨਾਲ ਮੈਂ ਥੋੜ੍ਹਾ ਜਿਹਾ ਨਾ ਜਿੰਜਰ ਪਾਊਡਰ, ਜਿਹੜਾ ਆਪਣਾ ਸੁੱਕੀ ਹੋਈ ਅਦਰਕ ਦਾ ਪਾਊਡਰ, ਸੌਂਠ, ਸੁੰਢ ਹੁੰਦੀ ਹੈ ਨਾ, ਉਹ ਲੈ ਲਿਆ। ਹੁਣ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ ਸੀ, ਕਿਉਂਕਿ ਰਾਤ ਦੀ ਭਿੱਜੀ ਪਈ ਸੀਗੀ, ਇਹ ਸੌਫਟ ਹੋ ਗਈ ਸੀ। ਹੁਣ ਆਪਾਂ ਇਹਨੂੰ ਇਹਦੇ 'ਚ ਪਾ ਕੇ ਨਾ ਛਾਣ ਲਵਾਂ। ਆਪਾਂ ਨਾ ਸਾਰੀ ਇਮਲੀ ਜਿਹੜੀ ਸੀ ਨਾ, ਉਹ ਛਾਨਣੀ 'ਚ ਪਾ ਕੇ ਦੂਸਰੀ ਵਾਲੇ ਪੈਨ 'ਚ ਪਾ ਕੇ ਛਾਣ ਲਈ ਹੈ। ਤੇ ਹੁਣ ਜਿਹੜਾ ਪਲਪ ਹੈ ਨਾ, ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਛਾਣ ਲੈਣਾ ਤੇ ਸਿਰਫ ਇਹਦੇ ਜਿਹੜੇ ਗਿਟਕਾਂ ਬਚਣਗੀਆਂ ਉਹ ਹੀ ਸੱਟਣੀਆਂ, ਬਾਕੀ ਸਾਰਾ ਚੀਜ਼ ਆਪਾਂ ਇਹਦੀ ਯੂਜ਼ ਕਰਨੀ ਹੈ। ਸੋ ਹੁਣ ਆਪਾਂ ਇਹਨੂੰ ਛਾਣਨੇ ਆ। ਆਪਾਂ ਨਾ, ਕੀ ਕਹਿੰਦੇ ਨੇ, ਆਪਾਂ ਇਮਲੀ ਦਾ ਸਾਰਾ ਪਲਪ ਇਹਦੇ ਇਸ ਪੋਟ ਵਿੱਚ ਨਾ ਛਾਣ ਲਿਆ ਸੀਗਾ ਐਨ ਬਿਲਕੁਲ। ਤੇ ਹੁਣ ਆਪਾਂ ਇਹਨੂੰ ਨਾ ਗੈਸ ਬਾਲ ਦਿੱਤਾ ਤੇ ਗੈਸ ਦੇ ਉੱਤੇ ਰੱਖ ਦਿੱਤਾ ਤੇ ਅੱਗ ਆਪਾਂ ਗੈਸ ਦੀ ਮੀਡੀਅਮ ਕਰ ਦਿੱਤੀ ਹੈ। ਤੇ ਹੁਣ ਨਾ ਵੀ ਮਤਲਬ ਇਹਨੂੰ ਬਣਨ ਤੇ ਕਮ ਸੇ ਕਮ ਵੀ 2 ਘੰਟੇ ਲੱਗ ਜਾਣੇ ਆ। ਤੁਸੀਂ ਇਹ ਨਾ ਸੋਚਿਓ ਕਿ ਇਹ ਰਾਈਟ ਅਵੇ ਹੀ ਬਣ ਜਾਊਗੀ। ਇਹਨੂੰ ਬਣਨ ਤੇ, ਇੰਨੀ ਕੁ ਚੀਜ਼ ਨੂੰ ਬਣਨ ਤੇ ਹੀ 2 ਘੰਟੇ ਲੱਗਣੇ ਆ, ਕਿਉਂਕਿ ਇਹ ਹੁਣ ਵੇਖੋ, ਵੇਖੋ, ਬਿਲਕੁਲ ਲਿਕੁਇਡ ਹੀ ਹੈ, ਜਮਾਂ ਪਤਲੀ ਪਤਲੀ ਹੈ, ਪਾਣੀ ਹੈ। ਇਹਨੂੰ ਆਪਾਂ ਇੰਨਾ ਪਕਾਉਣਾ ਹੈ ਕਿ ਇਹ ਬਿਲਕੁਲ ਗਾੜ੍ਹੀ ਗਾੜ੍ਹੀ ਹੋ ਜਾਵੇ, ਹੈ ਨਾ। ਸੋ ਗਾੜ੍ਹੀ ਕਰਨ ਲਈ ਤਾਂ ਇਹਨੂੰ ਵੀ ਮਤਲਬ ਕਾਫੀ ਟਾਈਮ ਲੱਗਣਾ। ਤੇ ਨਾਲ ਹੀ ਹੁਣ ਆਪਾਂ ਜਿਵੇਂ ਜਿਵੇਂ ਇਹ ਬੋਇਲ ਹੁੰਦੀ ਰਹੂਗੀ, ਉਵੇਂ ਉਵੇਂ ਇਹਦੇ ਵਿੱਚ ਸਪਾਈਸਿਸ ਵੀ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਰੱਖ ਦਿੱਤਾ ਗੈਸ ਤੇ, ਤੇ ਹੁਣ ਆਪਾਂ ਇਹਦਾ ਤਿਆਰ ਕਰਨੇ ਆ ਸਾਰਾ ਮਸਾਲਾ ਜਿਹੜਾ ਇਹਦੇ ਵਿੱਚ ਪਾਉਣਾ। ਤੋਂ ਪਹਿਲਾਂ ਨਾ ਆਪਾਂ ਇਹਦੇ ਵਿੱਚ ਗੁੜ ਹੀ ਪਾਵਾਂਗੇ, ਹੈ ਨਾ, ਕਿਉਂਕਿ ਗੁੜ ਇਹਦੇ ਨਾਲ ਹੀ ਖੁਰ ਜੂਗਾ ਤੇ ਫਿਰ ਹੌਲੀ ਹੌਲੀ ਨਾਲ ਹੀ ਪੱਕੇਗਾ, ਹੈ ਨਾ, ਮਿਠਾਸ ਵਾਸਤੇ। ਤਾਂ ਸੋ ਤੁਸੀਂ ਆਪ ਦੇ ਹਿਸਾਬ ਨਾਲ ਗੁੜ ਪਾਉਣਾ ਤੇ ਮੈਂ ਆਪ ਦੇ ਹਿਸਾਬ ਨਾਲ, ਜਿੰਨਾ ਤੁਸੀਂ ਮਿੱਠਾ ਖਾਣਾ ਤੁਸੀਂ ਉਸ ਹਿਸਾਬ ਨਾਲ ਗੁੜ ਪਾ ਲਓ, ਤੇ ਜਿੰਨਾ ਵੀ ਮੈਂ ਆਪ ਦੇ ਹਿਸਾਬ ਨਾਲ ਪਾ ਲੈਂਦੀ ਹੁੰਨੀ ਆ, ਕਿਉਂਕਿ ਮੈਨੂੰ ਜ਼ਿਆਦਾ ਮਿੱਠਾ ਪਸੰਦ ਨਹੀਂ ਹੈਗਾ। ਵੀ ਜਿਵੇਂ ਮਾਰਕੀਟ ਵਾਲੀ ਐਨ ਬਿਲਕੁਲ ਮੂੰਹ ਦੇ ਵਿੱਚ ਚਿਪ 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 ਹੁੰਦੀ ਰਹਿੰਦੀ ਹੈ ਨਾ, ਹੈ ਨਾ, ਮੈਨੂੰ ਉਹ ਵਾਲੀ ਚੀਜ਼ ਪਸੰਦ ਨਹੀਂ ਹੈਗੀ। ਮੈਨੂੰ ਮਤਲਬ ਹਰ ਚੀਜ਼ ਬੈਲੈਂਸ ਹੋਣੀ ਚਾਹੀਦੀ ਹੈ, ਉਨਾ ਹੀ ਨਮਕ, ਉਨਾ ਹੀ ਮਿੱਠਾ, ਉਨਾ ਹੀ ਖੱਟਾ, ਤਾਂ ਹੀ ਚੀਜ਼ ਦਾ ਸਵਾਦ ਆਉਂਦਾ, ਅਦਰਵਾਈਜ਼ ਕੋਈ ਸਵਾਦ ਨਹੀਂ ਹੈਗਾ। ਸੋ ਹੁਣ ਨਾ ਮੈਂ ਇਹਦੇ ਵਿੱਚ ਤਿੰਨ ਤੋਂ ਚਾਰ ਜਿਹੜੇ ਆਪਣੇ ਆਹ ਗੁੜ ਦੇ ਪੀਸ ਨੇ ਨਾ, ਉਹ ਪਾ ਦਿੱਤੇ ਨੇ ਤੇ ਹੁਣ ਇਹਨੂੰ ਖੁਰਨ ਦਵਾਂਗੇ। ਤੇ ਫਿਰ ਨਾ ਜਦੋਂ ਥੋੜ੍ਹੀ ਦੇਰ ਬਾਅਦ ਇਹ ਅੰਦਰ ਖੁਰ ਜਾਣਗੇ ਨਾ, ਫਿਰ ਮੈਂ ਇਹਨਾਂ ਨੂੰ ਮਤਲਬ ਚਮਚ ਨਾਲ ਚੈੱਕ ਕਰ ਲਾਂਗੀ ਵੀ ਇਹ ਕਿੰਨਾ ਕੁ ਮਿੱਠਾ ਹੈ, ਇਹਦੇ ਵਿੱਚ ਹੋਰ ਚੀਜ਼ ਦੀ ਲੋੜ ਹੈਗੀ ਹੈ ਜਾਂ ਨਹੀਂ ਹੈਗੀ ਹੋਰ ਮਿੱਠੇ ਦੀ। ਸੋ ਹੁਣ ਆਪਾਂ ਇਹਦੇ ਗੁੜ ਦੇ ਖੁਰਨ ਦੀ ਵੇਟ ਕਰਨੇ ਆ ਤੇ ਉਸ ਤੋਂ ਬਾਅਦ ਮਿਲਦੇ ਆ। ਸੋ ਹੁਣ ਨਾ ਆਪਾਂ ਨੂੰ ਨਾ 10 ਤੋਂ 15 ਮਿੰਟ ਹੋ ਗਏ ਆ ਤੇ ਮੈਂ ਨਾ ਚੈੱਕ ਕਰ ਲਿਆ ਸੀਗਾ ਇਹਦੇ ਵਿੱਚ ਨਾ ਬਈ ਮਤਲਬ ਕਿ ਮਿੱਠਾ ਕਿਵੇਂ ਦਾ ਹੈ, ਕਿਉਂਕਿ ਉਹ ਗੁੜ ਖੁਰ ਗਿਆ ਸੀਗਾ ਤੇ ਮੈਨੂੰ ਥੋੜ੍ਹਾ ਜਿਹਾ ਘੱਟ ਲੱਗਿਆ ਮਤਲਬ ਕਿ, ਤੇ ਮੈਂ ਇਹਦੇ ਵਿੱਚ ਇੱਕ ਪੀਸ ਹੋਰ ਪਾ ਦਿੱਤਾ ਸੀਗਾ। ਤੇ ਸੋ ਹੁਣ ਆਪਾਂ ਇਹਨੂੰ ਨਾ ਕਮ ਸੇ ਕਮ ਵੀ 2 ਘੰਟੇ ਰਿਝਾਉਣਾ। ਹੁਣ ਤੁਸੀਂ ਆਰਾਮ ਨਾਲ ਇਹਨੂੰ ਸਿਮ ਤੇ ਰੱਖੋ ਤੇ ਬਸ ਆਰਾਮ ਨਾਲ ਵੇਟ ਕਰੋ। ਤੇ ਹੁਣ ਆਪਾਂ ਨਾਲ ਹੀ ਨਾ ਇਹਦੇ ਵਿੱਚ ਪਾ ਦਾਂਗੇ ਸਾਰੇ ਮਸਾਲੇ ਜਿਹੜੇ ਆਪਾਂ ਇਹਦੇ ਵਿੱਚ ਪਾਉਣੇ ਨੇ, ਜਿਵੇਂ ਆਪਾਂ ਨਮਕ ਹੈ, ਜੀਰਾ ਹੈ, ਲਾਲ ਮਿਰਚਾਂ ਨੇ, ਉਹ ਸਾਰਾ ਕੁਝ ਇਹਦੇ ਵਿੱਚ ਪਾ ਦਾਂਗੇ। ਤੇ ਇੱਕ ਹੋਰ ਨਾ ਇਹਦੇ ਵਿੱਚ ਮੇਰੇ ਕੋਲ ਹੁਣ ਦੇਗੀ ਮਿਰਚ ਨਹੀਂ ਹੈਗੀ, ਨਹੀਂ ਤਾਂ ਦੇਗੀ ਮਿਰਚ ਨਾਲ ਇਹਦਾ ਰੰਗ ਬੜਾ ਸੋਹਣਾ ਆ ਜਾਂਦਾ, ਲਾਲ ਲਾਲ ਰੰਗ ਹੋ ਜਾਂਦਾ। ਸੋ ਮੇਰੇ ਕੋਲ ਹੈ ਨਹੀਂ ਤਾਂ ਮੈਂ ਸਕਿਪ ਕਰ ਦਿੱਤਾ, ਤੇ ਜੇ ਤੁਹਾਡੇ ਕੋਲ ਹੋਵੇ ਤਾਂ ਤੁਸੀਂ ਜ਼ਰੂਰ ਪਾਓ। ਸੋ ਹੁਣ ਆਪਾਂ ਇਹਦੇ 'ਚ ਪਾਉਣੇ ਆ ਮਸਾਲੇ। ਆਪਾਂ ਨੂੰ ਕਾਫੀ ਟਾਈਮ ਹੋ ਗਿਆ ਸੀ ਤੇ ਇਹਦੇ ਵਿੱਚ ਬੋਇਲ ਵੀ ਆ ਗਿਆ ਸੀ। ਤੇ ਸੋ ਹੁਣ ਨਾ ਮੈਂ ਇਹਨੂੰ ਕਰ ਦਿੱਤਾ ਸਿਮ, ਹੈ ਨਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਮਸਾਲੇ। ਹੁਣ ਨਾ ਤੁਸੀਂ ਮਸਾਲੇ ਆਪਦੇ ਅਕੋਰਡਿੰਗ ਪਾਉਣੇ ਨੇ, ਜਿੰਨਾ ਤੁਹਾਡਾ ਮਟੀਰੀਅਲ ਹੈ, ਹੈ ਨਾ। ਤੁਸੀਂ ਮੇਰੇ ਹਿਸਾਬ ਨਾਲ ਨਹੀਂ ਪਾਉਣੇ, ਤੁਸੀਂ ਆਪ ਦੇ ਹਿਸਾਬ ਨਾਲ ਪਾਉਣੇ ਨੇ ਵੀ ਤੁਸੀਂ ਕਿੰਨਾ ਕੁ ਲਾਈਕ ਕਰਨੇ ਹੋ, ਕਿੰਨਾ ਮਿੱਠਾ, ਕਿੰਨਾ ਨਮਕ, ਹੈ ਨਾ। ਸੋ ਹੁਣ ਜਿਵੇਂ ਮੈਂ 1 ਟੇਬਲ ਸਪੂਨ ਇਹਦੇ ਵਿੱਚ ਭਰ ਕੇ ਜੀਰਾ ਪਾਊਡਰ ਪਾ ਦਿੱਤਾ। ਇਹ ਮੇਰੇ ਕੋਲ ਭੁੰਨਿਆ ਹੋਇਆ ਜੀਰਾ ਤੇ ਇਹਨੂੰ ਨਾ ਮੈਂ ਮਤਲਬ ਗ੍ਰਾਈਂਡ ਕੀਤਾ ਹੋਇਆ ਜੀ। ਹੁਣ ਜੀਰਾ ਪਾਇਆ ਸੀ, ਆਪਾਂ ਇਹਦੇ ਵਿੱਚ ਪਾ ਦਾਂਗੇ ਰੈੱਡ ਚਿੱਲੀ। ਰੈੱਡ ਚਿੱਲੀ ਨਾ ਤੁਸੀਂ ਥੋੜ੍ਹੀ ਹੀ ਪਾਉਣੀ ਹੈ, ਕਿਉਂਕਿ ਇਹ ਵਾਲੀ ਚਟਨੀ ਨਾ ਬੱਚੇ ਬੜੇ ਲਾਈਕ ਕਰਦੇ ਨੇ। ਸੋ ਤੁਸੀਂ ਥੋੜ੍ਹੀ ਹੀ ਪਾਇਆ ਜੇ ਵੀ ਬਸ ਮਾੜਾ ਜਿਹਾ ਇੱਕ ਟੇਸਟ ਆਏ, ਵੀ ਐਂ ਨਾ ਲੱਗੇ ਕਿ ਬਹੁਤ ਜ਼ਿਆਦਾ ਮਿਰਚ ਹੀ ਮਿਰਚ ਹੋ ਗਈ ਹੈ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ, ਹਲਕੀ ਜਿਹੀ, ਬਸ ਟੇਸਟ ਆਵੇ ਵੀ ਕਿ ਆਪਾਂ ਪਾਈ ਹੈ ਇਹਦੇ ਵਿੱਚ, ਹੈ ਨਾ। ਜ਼ਿਆਦਾ ਨਾ ਕਿ ਐਂ ਬੜਾ ਜ਼ਿਆਦਾ ਫਲੇਵਰ ਆਈ ਜਾਵੇ ਕਿ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾਈ ਹੋਈ ਹੈ, ਤੇ ਉਹ ਖਾਣ 'ਚ ਵੀ ਸਵਾਦ ਨਹੀਂ ਲੱਗਦੀ ਹੈਗੀ। ਤੇ ਨਾਲ ਹੀ ਨਾ ਹੁਣ ਆਹ ਜਿਹੜੀ ਵੱਡੀ ਇਲਾਚੀ ਹੈ, ਇਹ ਮੈਂ ਐਵੇਂ ਹੀ ਬਸ ਤੋੜ ਕੇ ਜੇ ਪਾ ਦਿੱਤੀ ਹੈ, ਤਾਂ ਕਿ ਜਦੋਂ ਚਟਨੀ ਬਣ ਜਾਏਗੀ ਨਾ, ਫਿਰ ਇਹਨੂੰ ਮੈਂ ਰਿਮੂਵ ਕਰ ਦੂੰਗੀ, ਹੈ ਨਾ। ਬਸ ਇਹਦਾ ਫਲੇਵਰ ਚਾਹੀਦਾ ਆਪਾਂ ਨੂੰ, ਇਹਨੂੰ ਵਿੱਚ ਨਹੀਂ ਰੱਖਣਾ ਹੈਗਾ। ਸੋ ਇਹਨੂੰ ਮੈਂ ਰਿਮੂਵ ਕਰ ਦੂੰਗੀ। ਤੇ ਹੁਣ ਨਾ ਮੇਰੇ ਕੋਲ ਜਿਹੜਾ ਆਹ ਥੋੜ੍ਹਾ ਜਿਹਾ ਆਹ ਸੁੱਕੀ ਹੋਈ ਅਦਰਕ ਦਾ ਪਾਊਡਰ ਹੈ ਨਾ, ਸੌਂਠ ਦਾ ਪਾਊਡਰ, ਸੁੰਢ ਦਾ ਜਿਹਨੂੰ ਆਪਾਂ ਆਖਦੇ ਆ, ਥੋੜ੍ਹਾ ਜਿਹਾ ਮੈਂ ਇਹ ਵੀ ਪਾ ਲੂੰਗੀ। ਤੁਸੀਂ ਨਾ ਸਾਰੇ ਮਸਾਲੇ ਆਪਦੇ ਹਿਸਾਬ ਨਾਲ ਹੀ ਪਾਉਣੇ ਨੇ, ਤਾਂ ਕਿ ਇਹਨਾਂ ਦਾ ਬਸ ਫਲੇਵਰ ਹੀ ਆਏ, ਜ਼ਿਆਦਾ ਓਵਰ ਨਾ ਹੋ ਜਾਣ। ਜਦੋਂ ਇਹ ਚੀਜ਼ਾਂ ਓਵਰ ਹੋ ਜਾਂਦੀਆਂ ਨੇ ਨਾ, ਫਿਰ ਉਹ ਮੇਨ ਜਿਹੜੀ ਚੀਜ਼ ਦਾ ਆਪਾਂ ਫਲੇਵਰ ਲੈਣਾ ਨਾ, ਉਹਦਾ ਫਲੇਵਰ ਨਹੀਂ ਆਉਂਦਾ ਹੈਗਾ, ਹੈ ਨਾ। ਸੋ ਹੁਣ ਆਪਾਂ ਕਰ ਦੇਣਾ ਇਹਨੂੰ ਮਿਕਸ। ਤੇ ਹੁਣ ਨਾ ਇਹਦੇ ਨਾਲ ਹੀ ਆਪਾਂ ਪਾ ਦੇਣਾ ਨਮਕ। ਨਮਕ ਵੀ ਨਾ ਤੁਸੀਂ ਆਪਦੇ ਹਿਸਾਬ ਨਾਲ ਹੀ ਪਾਉਣਾ।
ਵੀ ਤੁਸੀਂ ਕਿੰਨਾ ਕੁ ਖਾਂਦੇ ਹੋ। ਤੇ ਨਮਕ ਦਾ ਕੋਈ ਏਡੀ ਵੱਡੀ ਇਸ਼ੂ ਨਹੀਂ ਹੁੰਦਾ, ਕਿਉਂਕਿ ਆਪਾਂ ਥੋੜਾ ਪਾਉਂਦੇ ਆ, ਪਹਿਲਾਂ ਥੋੜਾ ਪਾਈਏ ਤੇ ਫਿਰ ਜਦੋਂ ਇਹ ਚੀਜ਼ ਬਣ ਜੂਗੀ ਨਾ, ਉਸ ਤੋਂ ਬਾਅਦ ਆਪਾਂ ਇਹਨੂੰ ਟੇਸਟ ਕਰਕੇ ਦੇਖ ਲਾਂਗੇ ਤੇ ਟੇਸਟ ਕਰਨ ਤੋਂ ਬਾਅਦ ਫਿਰ ਹੋਰ ਪਾ ਸਕਦੇ ਆ, ਹੈ ਨਾ। ਘੱਟ ਦਾ ਤਾਂ ਇਲਾਜ ਹੈਗਾ, ਪਰ ਜਦੋਂ ਜ਼ਿਆਦਾ ਚੀਜ਼ ਹੋ ਜਾਂਦੀ ਹੈ ਨਾ, ਫਿਰ ਉਹਦਾ ਕੋਈ ਇਲਾਜ ਨਹੀਂ ਹੁੰਦਾ ਹੈਗਾ, ਫਿਰ ਚੀਜ਼ ਵੇਸਟ ਹੀ ਹੋ ਜਾਂਦੀ ਹੈ। ਸੋ ਹੁਣ ਆਪਾਂ ਸਾਰੇ ਇਹਦੇ ਵਿੱਚ ਮਸਾਲੇ ਪਾ ਦਿੱਤੇ ਨੇ ਤੇ ਹੁਣ ਨਾ ਆਪਾਂ ਇਹਨੂੰ ਬਸ 2 ਘੰਟੇ ਲਈ ਗੈਸ ਤੇ ਹੀ ਰੱਖਣਾ ਹੈ। ਹਲੇ ਦੇਖੋ ਆਹ ਕਿੰਨੀ ਲਿਕੁਇਡ ਹੀ ਹੈ, ਹੈ ਨਾ। ਤੇ ਹਲੇ ਬਸ ਇਹੀ ਹੈ ਕਿ ਇਹ ਜਿੰਨਾ ਪੱਕੂਗੀ, ਇਹਦੀ ਸ਼ੈਲਫ ਲਾਈਫ ਓਨੀ ਜ਼ਿਆਦਾ ਹੋਊਗੀ, ਓਨਾ ਇਹ ਜ਼ਿਆਦਾ ਟਾਈਮ ਸਟੇ ਕਰੂਗੀ। ਸੋ ਹੁਣ ਆਪਾਂ ਵਿੱਚੋਂ ਵਿੱਚੋਂ ਇਹਨੂੰ ਚੈੱਕ ਕਰਦੇ ਰਵਾਂਗੇ, ਵਿੱਚੋਂ ਵਿੱਚੋਂ ਇਹਨੂੰ ਹਿਲਾਉਂਦੇ ਰਵਾਂਗੇ ਤੇ ਜਦੋਂ ਇਹ ਬਣ ਜਾਏਗੀ ਤਾਂ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਠੰਡਾ ਕਰਕੇ ਸਟੋਰ ਕਰਾਂਗੇ। ਸੋ ਦੇਖੋ, ਆਪਣੀ ਇਮਲੀ ਵਾਲੀ ਚਟਨੀ ਨਾ ਐਨ ਬਿਲਕੁਲ ਵਧੀਆ ਤਰੀਕੇ ਨਾਲ ਬੋਇਲ ਹੋ ਰਹੀ ਹੈ। ਇਹ ਸਿਮ ਤੇ ਹੀ ਪਈ ਹੈ, ਇਹਨੂੰ ਮੈਂ ਉਹਦੇ ਤੇ ਫੁੱਲ ਤੇ ਨਹੀਂ ਕੀਤਾ ਹੋਇਆ, ਕਿਉਂਕਿ ਫੁੱਲ ਤੇ ਜੇ ਕਰਾਂਗੇ ਨਾ ਤੇ ਫਿਰ ਬਾਹਰ ਆ ਜਾਏਗੀ ਉਬਲ ਕੇ ਨਾ। ਸੋ ਤੁਸੀਂ ਕੋਸ਼ਿਸ਼ ਕਰੋ ਕਿ ਹਮੇਸ਼ਾ ਇਹਨੂੰ ਸਿਮ ਤੇ ਹੀ ਪਕਾਓ। ਤੇ ਹੁਣ ਇਹ ਦੇਖੋ, ਇਹਨੂੰ ਸਿਮ ਤੇ ਹੀ ਪਕਾਓ। ਹੁਣ ਆਪਾਂ ਇਹਨੂੰ, ਸੋ ਹੁਣ ਦੇਖੋ, ਆਪਣੀ ਸੌਸ ਬਣਦੇ ਨੂੰ ਨਾ ਕਮ ਸੇ ਕਮ 1 ਘੰਟਾ ਹੋ ਗਿਆ ਹੋਣਾ ਤੇ ਦੇਖੋ ਇਹ ਹਲੇ ਵੀ ਰਿੱਝ ਰਹੀ ਹੈ ਤੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਇਹ ਕਿੰਨੀ ਰਿਡਿਊਸ ਹੋਈ ਹੈ। ਦੇਖੋ, ਇੱਥੋਂ ਤੱਕਰ ਸੀਗੀ ਪਹਿਲੋਂ ਪਾਣੀ, ਹੈ ਨਾ, ਤੁਹਾਨੂੰ ਉੱਤੇ ਉਹ ਲਾਈਨ ਦਿਖ ਰਹੀ ਹੋਣੀ ਹੈ, ਹੁਣ ਹਾਫ ਹੋ ਗਈ ਹੈ। ਤੇ ਹਲੇ ਵੀ ਆਪਾਂ ਇਹਨੂੰ ਮਤਲਬ ਰਿਝਾਵਾਂਗੇ। ਇਹ ਜਿੰਨੀ ਰਿੱਝੂਗੀ ਨਾ, ਇਹ ਓਨਾ ਲੰਬਾ ਟਾਈਮ ਹੀ ਚੱਲੂਗੀ, ਹੈ ਨਾ। ਤੇ ਕੀ ਕਹਿੰਦੇ ਨੇ, ਜੇ ਆਪਾਂ ਇਹਨੂੰ ਘੱਟ ਰਿਝਾਵਾਂਗੇ ਨਾ, ਫਿਰ ਇਹ ਛੇਤੀ ਖਰਾਬ ਹੋ ਜਾਂਦੀ ਹੈ। ਸੋ ਹੁਣ ਆਪਾਂ ਹਲੇ ਵੀ ਇਹਨੂੰ ਕਮ ਸੇ ਕਮ ਅੱਧਾ ਕੁ ਘੰਟਾ ਹੋਰ ਰਿਝਾਉਂਦੇ ਆ ਤੇ ਫਿਰ ਮਿਲਦੇ ਆ। ਤੇ ਨਾਲ ਹੀ ਆਜੋ, ਮੈਂ ਬਣਾ ਰਹੀ ਸੀ ਚਾਹ, ਤੇ ਤੁਸੀਂ ਵੀ ਆਜੋ ਤੇ ਇੰਜੋਏ ਕਰੀਏ ਚਾਹ, ਕਿਉਂਕਿ ਚਾਹ ਤਾਂ ਆਪਣੇ ਲਈ ਸਭ ਕੁਝ ਹੈ, ਹੈ ਨਾ। ਚਾਹ ਨਾ ਹੋਵੇ ਤਾਂ ਆਪਣਾ ਸ਼ਾਇਦ ਦਿਨ ਹੀ ਨਾ ਚੜ੍ਹੇ, ਰਾਤ ਹੀ ਰਹੀ ਜਾਵੇ। ਸੋ ਟਾਈਮ ਹੋ ਗਿਆ ਸੀ ਚਾਹ ਦਾ, ਮੈਂ ਨਾਲ ਨਾਲ ਹੀ ਚਾਹ ਬਣਾ ਰਹੀ ਸੀ ਤੇ ਨਾਲ ਹੀ ਆਪਣੀ ਸੌਸ ਬਣ ਰਹੀ ਹੈ ਤੇ ਆਪਾਂ ਥੋੜੀ ਦੇਰ ਬਾਅਦ ਮਿਲਦੇ ਹਾਂ। ਸੋ ਹੁਣ ਵੇਖੋ, ਆਪਣੀ ਸੌਸ ਬਣ ਕੇ ਹੋ ਗਈ ਹੈ ਰੈਡੀ। ਤੁਸੀਂ ਵੇਖਿਆ ਕਿੰਨੀ ਰਿਡਿਊਸ ਹੋ ਗਈ ਹੈ? ਇਹ ਅੱਧੇ ਨਾਲੋਂ ਜ਼ਿਆਦਾ ਪਤੀਲਾ ਸੀਗਾ ਤੇ ਹੁਣ ਦੇਖੋ 1/4 ਹੀ ਬਚੀ ਹੈ, ਹੈ ਨਾ। ਤੇ ਅੱਗੇ ਨਾਲੋਂ ਵੇਖੋ ਕਿੰਨੀ ਗਾੜ੍ਹੀ ਵੀ ਹੋ ਗਈ ਹੈ। ਤੇ ਉਹੀ ਹੈ ਨਾ ਕਿ ਜਿਹੜੀ ਚੀਜ਼ ਨੂੰ ਜਿੰਨੇ ਆਰਾਮ ਨਾਲ ਤੇ ਜਿੰਨੇ ਸਬਰ ਨਾਲ ਆਪਾਂ ਪਕਾਵਾਂਗੇ ਨਾ, ਉਹਦਾ ਫਲ ਓਨਾ ਹੀ ਮਿੱਠਾ ਹੁੰਦਾ ਹੈ। ਸੋ ਇਹਨੂੰ ਤੁਸੀਂ ਜਿੰਨਾ ਪਕਾਓਗੇ ਨਾ, ਉਨੀ ਜ਼ਿਆਦਾ ਟਾਈਮ ਇਹ ਸਟੇ ਕਰੂਗੀ। ਸੋ ਹੁਣ ਆਪਣੀ ਸੌਸ ਬਣ ਕੇ ਹੋ ਗਈ ਹੈ ਰੈਡੀ। ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਬੰਦ ਤੇ ਜਿਵੇਂ ਜਿਵੇਂ ਨਾ ਇਹ ਠੰਡੀ ਹੋਊਗੀ, ਉਵੇਂ ਉਵੇਂ ਹੋਰ ਗਾੜ੍ਹੀ ਹੋ ਜਾਊਗੀ। ਤੇ ਕਿਉਂਕਿ ਹਾਲੇ ਤਾਂ ਇਹ ਪੂਰੀ ਗਰਮ ਹੈ, ਤਾਂ ਕਰਕੇ ਇਹ ਲਿਕੁਇਡ ਹੀ ਹੈ, ਹੈ ਨਾ। ਜਦੋਂ ਇਹ ਠੰਡੀ ਹੋ ਜਾਏਗੀ, ਬਿਲਕੁਲ ਰੂਮ ਟੈਂਪਰੇਚਰ ਤੇ ਆ ਜਾਏਗੀ ਨਾ, ਉਦੋਂ ਦੇਖਿਓ ਇਹ ਗਾੜ੍ਹੀ ਹੋ ਜਾਊਗੀ। ਤੇ ਆਪਾਂ ਕਰਨੇ ਆ ਵੇਟ, ਜਦੋਂ ਇਹ ਬਿਲਕੁਲ ਜਮਾਂ ਠੰਡੀ ਹੋ ਗਈ, ਤਾਂ ਕਿ ਆਪਾਂ ਹੱਥ ਤੇ ਰੱਖੀਏ ਤੇ ਆਪਾਂ ਨੂੰ ਠੰਡੀ ਲੱਗੇ, ਗਰਮ ਨਾ ਲੱਗੇ। ਉਸ ਤੋਂ ਬਾਅਦ ਆਪਾਂ ਇਹਨੂੰ ਕੰਟੇਨਰ 'ਚ ਪਾਵਾਂਗੇ। ਤੇ ਫਿਰ ਮੈਂ ਇਹਨੂੰ ਫਰਿੱਜ 'ਚ ਹੀ ਰੱਖਦੀ ਹੁੰਦੀ ਹਾਂ, ਮੈਂ ਇਹਨੂੰ ਬਾਹਰ ਨਹੀਂ ਰੱਖਿਆ ਕਦੀ ਵੀ। ਜਿਵੇਂ ਇੰਡੀਆ ਤਾਂ ਬਹੁਤ ਗਰਮੀ ਹੁੰਦੀ ਹੈ, ਤਾਂ ਤੁਸੀਂ ਇਹਨੂੰ ਹਮੇਸ਼ਾ ਫਰਿੱਜ 'ਚ ਹੀ ਸਟੋਰ ਕਰਿਆ ਕਰੋ। ਇੱਥੇ ਮੌਸਮ ਫਿਰ ਵੀ ਠੀਕ ਹੁੰਦਾ, ਪਰ ਫਿਰ ਵੀ ਮੈਂ ਇਹਨੂੰ ਫਰਿੱਜ 'ਚ ਹੀ ਸਟੋਰ ਕਰਦੀ ਹਾਂ, ਬਾਹਰ ਨਹੀਂ ਰੱਖਦੀ ਹੈਗੀ। ਸੋ ਹੁਣ ਆਪਾਂ ਮਿਲਦੇ ਹਾਂ ਉਦੋਂ ਜਦੋਂ ਇਹ ਪੂਰੀ ਤਰ੍ਹਾਂ ਠੰਡੀ ਹੋ ਜਾਊਗੀ।
ਸੋ ਹੁਣ ਵੇਖੋ, ਮੈਂ ਨਾ ਜਿਹੜੀ ਇਮਲੀ ਵਾਲੀ ਚਟਨੀ ਸੀ ਨਾ, ਉਸੇ ਸਾਰੀ ਰਾਤ ਲਈ ਠੰਡੀ ਹੋਣ ਵਾਸਤੇ ਰੱਖ ਦਿੱਤੀ ਸੀ ਤੇ ਦੇਖੋ ਇਹਦਾ ਕਲਰ ਕਿੰਨਾ ਸੋਹਣਾ ਆਇਆ। ਹਲੇ ਇਹਦੇ ਵਿੱਚ ਨਾ ਮੈਂ ਮਤਲਬ ਦੇਗੀ ਮਿਰਚ ਨਹੀਂ ਪਾਈ ਹੈਗੀ। ਜੇ ਤੁਹਾਡੇ ਕੋਲ ਹੋਵੇ ਨਾ, ਤੁਸੀਂ ਜ਼ਰੂਰ ਪਾਓ, ਉਹਦੇ ਨਾਲ ਨਾ ਇਹਦਾ ਕਲਰ ਬਹੁਤ ਸੋਹਣਾ ਆ ਜਾਂਦਾ ਹੈ। ਸੋ ਹੁਣ ਇਹ ਬਿਲਕੁਲ ਠੰਡੀ ਹੋ ਗਈ ਹੈ ਤੇ ਦੇਖੋ ਕਿੰਨੀ ਰਿਡਿਊਸ ਹੋ ਗਈ ਹੈ। ਇੱਥੋਂ ਤੱਕਰ ਸੀਗੀ, ਹੈ ਨਾ, ਤੇ 1/4 ਰਹਿ ਗਈ ਹੈ। ਸੋ ਇਹਨੂੰ ਜਿੰਨੀ ਚੰਗੀ ਤਰ੍ਹਾਂ ਪਕਾਓਗੇ, ਇਹ ਉਨੀ ਜ਼ਿਆਦਾ ਟਾਈਮ ਇਹ ਤੁਹਾਡੀ ਰਹੂਗੀ। ਤੇ ਹੁਣ ਨਾ ਮੈਂ ਐਵੇਂ ਦੀ ਕੱਚ ਦੀ ਬੋਟਲ ਲੈ ਲਈ ਹੈ। ਇਹ ਬਿਲਕੁਲ ਮਤਲਬ ਸੁੱਕੀ ਹੋਈ ਹੈ, ਅੰਦਰੋਂ ਸਾਫ਼ ਹੈ, ਦੇਖੋ ਬਿਲਕੁਲ ਵੀ ਗਿੱਲੀ ਜਾਂ ਗੰਦੀ ਨਹੀਂ ਹੈਗੀ। ਸੋ ਮੈਂ ਹੁਣ ਆਹ ਜਿਹੜੀ ਸੌਸ ਹੈ ਨਾ, ਇਹਨੂੰ ਇਹਦੇ ਵਿੱਚ ਪਾ ਕੇ ਤੇ ਫਰਿੱਜ ਵਿੱਚ ਰੱਖ ਦੂੰਗੀ। ਤੇ ਇਹ ਵਾਲੀ ਚਟਨੀ ਨਾ ਮੇਰੀ ਕਮ ਸੇ ਕਮ ਵੀ ਮਤਲਬ 6 ਤੋਂ 7 ਮਹੀਨੇ ਤੱਕ ਇਹ ਚੱਲੀ ਜਾਊਗੀ, ਹੈ ਨਾ, ਵੀ ਮਤਲਬ ਇੰਨੀ ਕੁਆਂਟੀਟੀ ਹੈਗੀ ਹੈ ਇਹਦੀ। ਸੋ ਹੁਣ ਮੈਂ ਇਹਨੂੰ ਨਾ ਬੋਟਲ ਵਿੱਚ ਪਾਉਣੀ ਆ ਤੇ ਫਿਰ ਮੈਂ ਇਹਨੂੰ ਰੱਖ ਦਾਂਗੀ ਫਰਿੱਜ ਵਿੱਚ। ਸੋ ਹੁਣ ਦੇਖੋ, ਤੁਸੀਂ ਵੀ ਬਣਾਓ ਤੇ ਤੁਸੀਂ ਵੀ ਜ਼ਰੂਰ ਟਰਾਈ ਕਰੋ। ਇਹ ਵਾਲੀ ਚੀਜ਼ ਬੜੀ ਈਜ਼ੀ ਹੈ, ਕੋਈ ਜ਼ਿਆਦਾ ਉਹ ਨਹੀਂ ਹੈਗਾ। ਬਸ ਇੱਕ ਵਾਰੀ ਇਹੀ ਹੈ ਕਿ ਵੀ ਤੁਹਾਨੂੰ ਥੋੜ੍ਹਾ ਜਿਹਾ ਇਹਨੂੰ ਜਦੋਂ ਬਣਾਉਂਦੇ ਆ ਨਾ, ਉਦੋਂ ਤੁਹਾਨੂੰ ਇਹਨੂੰ ਦੇਖਣਾ ਪੈਂਦਾ ਹੈ। ਬਾਕੀ ਹੋਰ ਇਹਦੇ ਵਿੱਚ ਜ਼ਿਆਦਾ ਨਾ ਤਾਂ ਮਸਾਲੇ ਨੇ, ਨਾ ਜ਼ਿਆਦਾ ਕੁਝ ਹੋਰ ਹੈ। ਸੋ ਤੁਸੀਂ ਵੀ ਬਣਾਓ ਤੇ ਜ਼ਰੂਰ ਮੈਨੂੰ ਦੱਸੋ ਕਿ ਤੁਹਾਡੀ ਕਿਵੇਂ ਦੀ ਬਣੀ ਹੈ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਤੇ ਹੁਣ ਇੱਥੇ ਹੋ ਗਈ ਸੀ ਗੁੱਡ ਮਾਰਨਿੰਗ ਤੇ ਮੈਂ ਨਾਲ ਹੀ ਚਾਹ ਬਣਾ ਰਹੀ ਸੀ ਤੇ ਆ ਜਾਓ, ਤੁਸੀਂ ਵੀ ਚਾਹ ਇੰਜੋਏ ਕਰ ਲਓ। ਸੋ ਮੇਰੀ ਸੌਸ ਬਣ ਕੇ ਹੋ ਗਈ ਹੈ ਰੈਡੀ ਤੇ ਮੈਂ ਹੁਣ ਇਹਨਾਂ ਨੂੰ ਦੋ ਬੋਟਲਸ ਵਿੱਚ ਪੈਕ ਕਰ ਲਿਆ ਤੇ ਇੱਕ ਮੇਰੀ ਸਿਸਟਰ ਕੋਲ ਜਾਣੀ ਹੈ ਤੇ ਇੱਕ ਮੈਂ ਰੱਖੂੰਗੀ। ਸੋ ਹੁਣ ਆਪਾਂ ਇਹਨਾਂ ਨੂੰ ਕਰ ਦਿੰਦੇ ਹਾਂ ਫਰੀਜ਼। ਤੇ ਤੁਸੀਂ ਵੀ ਜ਼ਰੂਰ ਬਣਾਓ ਤੇ ਜ਼ਰੂਰ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੀ ਕਿਵੇਂ ਦੀ ਬਣੀ ਹੈ। ਸੋ ਮਿਲਦੇ ਹਾਂ ਅਗਲੇ ਵੀਡੀਓ 'ਚ।